ਪਾਰਕ ਦੀ ਬਣੀ ਆ, ਫੁੱਟਪਾਥ ਬਣੀ ਆ, ਇਹਨੂੰ ਅਜੇ ਸਾਡੇ 2-3 ਮਹੀਨੇ ਨਹੀਂ ਹੋਏ, ਚੰਗੀ ਭਲੀ ਆ, ਇਹਨੂੰ ਪੱਟੀ ਜਾਂਦੇ। ਜਿਹੜਾ ਕੰਮ ਕਰਨ ਵਾਲਾ, ਇਹਦੇ ਵਿੱਚ ਮਿੱਟੀ ਪੈਣ ਵਾਲੀ ਆ, ਉਹ ਚੂਹੇ ਵੇਖੋ ਕਿੱਡੀਆਂ ਕਿੱਡੀਆਂ ਰੋਡਾਂ ਕਰਦੇ ਆ। ਇਹ ਜਿਹੜੀ ਕੰਧ ਜਿਹੜੀ ਆ ਡਿੱਗ ਪੈਣੀ ਆ, ਇਹ 'ਚ ਮਿੱਟੀ ਪਾਉਣ, ਇਹਨੂੰ ਦੂਜਾ ਮੇਰਾ ਜਿਹੜੀ ਆ ਇਹਨੂੰ ਗਰਿੱਲਾਂ ਨੂੰ ਪੇਂਟ ਕਰਾ ਦੇਣ, ਹੋਰ ਕੋਈ ਕੰਮ ਕਰਾ ਦੇਣ। ਆਹ ਲਾਈਟਾਂ ਜਿਹੜੀਆਂ ਹੈਗੀਆਂ ਵਾ, ਇਹਨਾਂ ਨੇ ਉਧਰ ਖੰਭਾ ਅੱਗੇ ਇੱਕ ਹੈਗਾ ਵਾ, ਉਹ ਲਵਾ ਦੇਣ। ਬਾਕੀ ਇਹ ਜਿਹੜੀ ਪੁੱਟੀ ਜਿਹੜੀ ਚੰਗੀ ਭਲੀ ਬਣੀ ਹੈ, ਇਹਨੂੰ ਕਿਉਂ ਪੱਟਦੇ? ਮੈਂ ਤੇ ਆਨਾ ਵੀ ਹੋਰ ਇਹ ਜਿਹੜੇ ਪੈਸੇ ਜਿਹੜੇ ਆ, ਹੋਰ ਜਿਹੜੇ ਆ ਇਹਨੂੰ ਦੂਜਾ ਮਾਰਾ ਹੋਰ ਕਿਸੇ ਚੰਗੇ ਥਾਂ ਤੇ ਲਾ ਦੇਣ। ਤੇ ਇਹੋ ਗੱਲ ਆ ਵੀ ਚਲੋ ਜਿਹੜਾ ਗੌਰਮੈਂਟ ਦਾ ਪੈਸਾ ਕਿ ਚੰਗੇ ਥਾਂ ਲੱਗ ਜੇ, ਮਤਲਬ ਜਿਹੜੀ ਚੰਗੀ ਭਲੀ ਸੜਕ ਆ ਉਹਨੂੰ ਨਾ ਪੁੱਟਿਆ ਜਾਵੇ ਤੇ ਇਹ ਜਿਹੜਾ ਹੋਰ ਕਿਸੇ ਪਾਰਕ ਦੇ ਡਿਵੈਲਪਮੈਂਟ ਵਾਸਤੇ ਲੱਗ ਬਸ। ਇਹ ਮੇਰੇ ਖਿਆਲ 'ਚ 4 ਕੁ ਮਹੀਨੇ ਹੋਏ ਆ ਬਣੇ ਨੂੰ। ਹਾਂ, 4 ਮਹੀਨੇ ਬਾਅਦ ਇਹ ਪੱਟ ਰਹੇ ਆ। ਆਹ ਵੀ ਤੁਹਾਡੇ ਆ ਸਾਹਮਣੇ ਆਂਦੇ ਆ ਵੀ ਆਏ ਆ ਵੀ ਇਹ ਨਵੀਂ ਬਣਨੀ ਆ, ਇਹ ਪੁਰਾਣੀਆਂ ਇੱਟਾਂ ਤੇ ਪਤਾ ਨਹੀਂ ਇਹਨਾਂ ਕਿਤੇ ਹੋਰ ਕਿਤੇ ਖੜਨੀਆਂ, ਹੁਣ ਨਵੀਆਂ ਲਾਉਣੀਆਂ, ਇਹੋ ਕਹਿੰਦੇ ਆ। ਪਹਿਲੋਂ ਤਾਂ ਕਹਿੰਦੇ ਇਹ ਬੈਠੀਆਂ ਬੈਠੀਆਂ ਜਿਹੜੀਆਂ ਹੈਗੀਆਂ ਉਹ ਲੋਕ ਪੱਟਣੀਆਂ, ਲੇਕਿਨ ਇਹ ਹੁਣ ਸਾਰੀਆਂ ਇੱਕ ਵੱਢੀਆਂ ਹੀ ਪੱਟੀ ਜਾਂਦੇ ਆ। ਪਹਿਲੋਂ ਤਾਂ ਆਂਦੇ ਵਿੱਚ ਬੈਠੀਆਂ ਬੈਠੀਆਂ ਜਿਹੜੀਆਂ ਉਹ ਪੱਟਣੀਆਂ, ਤੇ ਹੁਣ ਇਹ ਇੱਕ ਇੱਕ ਵੱਢੀਆਂ ਹੀ ਪੱਟੀ ਜਾਂਦੇ ਸਾਰੀਆਂ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸਾਡੇ ਧਿਆਨ 'ਚ ਮਾਮਲਾ ਆਇਆ ਸੀਗਾ ਗੁਰੂ ਗੋਬਿੰਦ ਸਿੰਘ ਐਵੇਨਿਊ, ਹਰੀ ਸਿੰਘ ਨਲਵਾ ਪਾਰਕ ਜਿਹੜਾ ਹੈਗਾ, ਉੱਥੇ ਪਿਛਲੇ 4 ਮਹੀਨਾ ਪਹਿਲਾਂ ਜਿਹੜੀ ਕੌਂਸਲਰ ਵੱਲੋਂ, ਕੌਂਸਲਰ ਸ਼ੈਲੀ ਖੰਨਾ ਜੀ ਵੱਲੋਂ ਟਰੈਕ ਦਾ ਜਿਹੜਾ ਨਿਰਮਾਣ ਦੁਬਾਰਾ ਕਰਵਾਇਆ ਗਿਆ ਸੀਗਾ। ਮਹੱਲੇਦਾਰ ਸਾਰੇ ਜਿਹੜੇ ਹੈ ਉਹਨਾਂ ਦੀ ਮੰਗ ਸੀਗੀ ਕਿ ਇਹ ਜਿਹੜਾ ਟਰੈਕ ਹੈ, ਵਾਕਿੰਗ ਟਰੈਕ ਹੈ, ਇਹਨੂੰ ਦੁਬਾਰਾ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾਵੇ। ਸੋ ਮੇਨਟੇਨੈਂਸ ਫੰਡ ਦੇ ਥਰੂ ਇਹਨੂੰ ਦੁਬਾਰਾ ਮੇਨਟੇਨ ਕਰਕੇ ਇੱਕ ਇਹ ਵਾਲਾ ਪਾਰਕ ਤੇ ਇੱਕ ਮਹਾਂਭਾਰਤੀ ਪਾਰਕ ਨੂੰ ਦੁਬਾਰਾ ਰੈਨੋਵੇਟ ਕਰਕੇ ਉਹਨੂੰ ਸਹੀ ਕੀਤਾ ਗਿਆ ਸੀਗਾ। ਪਰ ਅੱਜ ਜਿਹੜੀ ਦੁਪਹਿਰੇ ਸਾਨੂੰ ਕਾਲ ਆਈ ਕਿ ਜੀ ਤੁਸੀਂ ਇੱਥੇ ਕੋਈ ਲੇਬਰ ਲਾਈ ਹੈ, ਤੇ ਮੇਰਾ ਜਵਾਬ ਸੀਗਾ ਨਹੀਂ, because ਸਾਨੂੰ ਜੇ ਕੋਈ ਇੰਟੀਮੇਟ ਹੁੰਦਾ ਤੇ ਸਾਨੂੰ ਪਤਾ ਹੁੰਦਾ ਕਿ ਆਪਣਾ ਏਰੀਆ ਦੇ ਵਿੱਚ ਕੰਮ ਚੱਲ ਰਿਹਾ। ਜਦ ਆ ਕੇ ਮੈਂ ਦੇਖਿਆ ਇੱਥੇ ਲੇਬਰ ਜਿਹੜੀ ਕੰਮ ਕਰ ਰਹੀ ਸੀਗੀ, ਹੁਣ ਉਹ ਚਲੀ ਗਈ ਹੈ। ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਜੀ ਤੁਹਾਨੂੰ ਕਿਹਨੇ ਲਾਇਆ, ਤੇ ਉਹ ਕਹਿੰਦੇ ਜੀ ਸਾਨੂੰ ਵੀ ਨਹੀਂ ਪਤਾ, ਤੁਸੀਂ ਸਾਡੇ ਠੇਕੇਦਾਰ ਨਾਲ ਗੱਲ ਕਰ ਲਓ। ਠੇਕੇਦਾਰ ਜੀ ਨਾਲ ਗੱਲ ਕੀਤੀ, ਉਹ ਕਹਿੰਦੇ PWD ਦਾ ਕੰਮ। ਮੈਂ ਕਹਿੰਦਾ PWD ਦਾ ਕੰਮ ਹੈ, ਪਰ ਪੈਸਾ ਤਾਂ ਜਨਤਾ ਦਾ ਹੈਗਾ ਨਾ। ਨਾ ਤੇ MLA ਸਾਹਿਬ ਜਾਂ ਕਿਸੇ ਵੀ ਮੰਤਰੀ ਨੇ ਆਪਣੀ ਜੇਬ ਤੋਂ ਤਾਂ ਪੈਸਾ ਨਹੀਂ ਦੇਣਾ, ਇਹ ਜਨਤਾ ਦੇ ਟੈਕਸ ਦਾ ਪੈਸਾ ਹੈ ਜਿਹੜੀ ਇਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਐਵਨਿਊ ਹਰੀ ਸਿੰਘ ਨਲਵਾ ਪਾਰਕ ਦੇ ਵਿੱਚ ਇਹਦਾ ਬੇੜਾ ਗਰਕ ਕੀਤਾ ਜਾ ਰਿਹਾ। ਬਣੀ ਬਣਾਏ ਟਰੈਕ ਨੂੰ ਪੱਟਣ ਦਾ ਮੇਰੇ ਖਿਆਲ ਨਾਲ ਕੋਈ ਮਤਲਬ ਨਹੀਂ ਹੈਗਾ। ਇੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੋਣ ਵਾਲੀਆਂ ਸੀਗੀਆਂ। ਬਾਹਰ ਦੇ ਆਊਟਸਕਰਟਸ ਦਾ ਟਰੈਕ ਹੈਗਾ ਹੈ, ਸਾਡੇ ਇੱਥੇ ਬਿਊਟੀਫਿਕੇਸ਼ਨ ਦਾ ਕੰਮ ਪੈਂਡਿੰਗ ਹੈਗਾ ਹੈ, ਓਪਨ ਜਿਮ ਦਾ ਕੰਮ ਪੈਂਡਿੰਗ ਹੈਗਾ। ਸੋ ਇਸ ਕਰਕੇ ਸਾਨੂੰ ਸੀਗਾ ਕਿ ਇਹਦਾ ਜਿਹੜੀ ਇਹ ਕੰਪਲੇਂਟ ਕੀਤੀ ਜਾਏ, ਤੇ ਮੈਂ ਜੇਈ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਮੈਂ ਤੁਹਾਨੂੰ ਕੱਲ੍ਹ ਮਿਲੂੰਗਾ ਆ ਕੇ।
ਸਰ, ਇਹ ਜਿਹੜਾ ਟਾਈਲਾਂ ਨੇ ਡੈਮੇਜ ਵੀ ਹੋਈਆਂ ਸੀ ਕਿ
ਦੇਖੋ, ਜੇ ਡੈਮੇਜ ਹੋਈਆਂ ਹੁੰਦੀਆਂ ਤੇ ਮਹੱਲੇਦਾਰ ਸਾਰੇ ਇੱਥੇ ਹੀ ਖੜ੍ਹੇ ਆ, ਇਹਨਾਂ ਨੇ ਸਾਨੂੰ ਇੰਟੀਮੇਟ ਕਰਨਾ ਸੀਗਾ। ਮੇਰੇ ਖਿਆਲ ਨਾਲ ਇੱਕ ਵੀ ਇੱਦਾਂ ਦੀ ਕੋਈ ਪੁਆਇੰਟ ਨਹੀਂ ਸੀਗਾ, because 4 ਮਹੀਨੇ ਕੋਈ ਵੱਡਾ ਟਾਈਮ ਨਹੀਂ ਹੋਇਆ, 4 ਮਹੀਨੇ ਜਸਟ ਹੋਏ ਆ। 4 ਮਹੀਨੇ ਪਹਿਲਾਂ ਹੀ, 4-5 ਮਹੀਨੇ ਪਹਿਲਾਂ ਇਹ ਕੰਮ ਹੋਇਆ, ਤੇ ਮੇਰੇ ਖਿਆਲ ਨਾਲ 4-5 ਮਹੀਨੇ ਤੱਕ ਇਹ ਇੰਨਾ ਦਬ ਜਾਏ, ਇਹ ਪੋਸੀਬਿਲਿਟੀ ਨਹੀਂ ਹੈਗਾ। ਇਹ ਤਾਂ ਸਿਰਫ ਸਾਨੂੰ ਪਾਗਲ ਬਣਾਇਆ ਜਾ ਰਿਹਾ, ਜਨਤਾ ਨੂੰ ਪਾਗਲ ਬਣਾਇਆ ਜਾ ਰਿਹਾ, ਕਿਉਂਕਿ ਵੋਟਾਂ ਆ ਗਈਆਂ, ਵੋਟਾਂ ਲੈਣੀਆਂ, ਕਿਉਂਕਿ 4 ਸਾਲ ਕਾਂਗਰਸ ਪਾਰਟੀ ਨੇ ਜਾਂ ਇਹਨਾਂ ਦੇ ਵਿਧਾਇਕਾਂ ਨੇ ਕੋਈ ਕੰਮ ਕੀਤੇ ਨਹੀਂ ਹੈਗੇ। ਆਪਾਂ ਪੂਰੇ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਗੱਲ ਨਾ ਕਰੀਏ, ਆਪਾਂ ਪੂਰੇ ਸ਼ਹਿਰ ਦੀ ਵੀ ਗੱਲ ਕਰੀਏ। ਤੇ ਜੇ ਇੰਨਾ ਹੀ ਕੰਮ ਸੀਗਾ ਕਿ ਗੁਰੂ ਗੋਬਿੰਦ ਸਿੰਘ ਐਵਨਿਊ ਵਾਰਡ ਨੰਬਰ 17 ਦੇ ਵਿੱਚ ਕਰਨਾ ਸੀਗਾ, ਮੈਂ ਤੁਹਾਨੂੰ ਸੜਕਾਂ ਦਿਖਾ ਦੇਣਾ, ਤੁਹਾਨੂੰ ਮਾਰਕੀਟ ਦਿਖਾ ਦੇਣਾ। ਹਾਊਸ ਦੇ ਦੂਜੀ ਮੀਟਿੰਗ ਦੇ ਵਿੱਚ ਜਿਹੜੇ ਕੰਮ ਪਾਸ ਹੋਏ ਹੋਏ ਆ, ਸਾਡੀ ਮੇਨ ਮਾਰਕੀਟ ਮੋਰ ਵਾਲੀ ਜਿਹੜੀ ਮਾਰਕੀਟ ਹੈਗੀ ਹੈ ਜਾਂ ਉੱਤੋਂ ਬੈਂਕ ਯੂਕੋ ਬੈਂਕ ਵਾਲੀ ਮਾਰਕੀਟ ਹੈਗੀ ਹੈ, ਉਹਦਾ 30 ਲੱਖ ਦਾ ਟੈਂਡਰ ਜਿਹੜਾ ਉਹ ਪਾਸ ਹੋਇਆ ਸੀਗਾ ਹਾਊਸ ਦੀ ਦੂਜੀ ਮੀਟਿੰਗ ਦੇ ਵਿੱਚ, ਪਰ ਅੱਜ ਤੱਕ ਉਹਦਾ ਵੀ ਜਿਹੜਾ ਉਹ ਕੰਮ ਸ਼ੁਰੂ ਨਹੀਂ ਕੀਤਾ ਗਿਆ, ਕਿਉਂਕਿ ਦਿਖਾਣਾ ਕੁਛ ਹੋਰ ਹੈ ਕਿ ਆਪਾਂ 4 ਸਾਲ 'ਚ ਨਹੀਂ ਕੀਤਾ ਕੁਛ ਤੇ ਹੁਣ ਦਿਖਾ ਦਈਏ ਸ਼ਾਇਦ ਕੁਛ ਹੋ ਜਾਏ।
ਇਹ ਜਿਹੜੀ ਬਣੀ ਬਣਾਈ ਟਾਈਲਾਂ ਦਾ ਕਿੱਥੋਂ ਯੂਜ਼ ਕਰਦੇ ਨੇ?
ਦੇਖੋ ਜੀ, ਮੈਨੂੰ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਇਹਦੀ ਇਨਫੋਰਮੇਸ਼ਨ ਜੇ ਹੁੰਦੀ, ਕਿਉਂਕਿ ਨਾ ਸਾਡੇ ਕੋਲੋਂ ਪੁੱਛਿਆ ਗਿਆ, ਨਾ ਮੁਹੱਲੇ ਵਾਲਿਆਂ ਕੋਲੋਂ ਪੁੱਛਿਆ ਗਿਆ ਕਿ ਇਹਦਾ ਕੰਮ ਕਿੱਦਾਂ ਕਰਨਾ ਹੈ, ਕਿਉਂਕਿ ਜੇ ਪਤਾ ਹੁੰਦਾ ਤੇ ਮੁਹੱਲੇ ਵਾਲੇ ਅੱਜ ਨਾ ਫੋਨ ਕਰਦੇ।
ਸ਼ਹਿਰ ਦੇ ਵਿੱਚ ਤੁਹਾਡੇ ਵਾਰਡ ਦੇ ਵਿੱਚ ਕਾਫੀ ਸੜਕਾਂ ਲੋਕ ਟਾਈਲਾਂ ਬਣ ਰਹੀਆਂ ਨੇ, ਉੱਥੋਂ ਕਾਫੀ ਟਾਈਲਾਂ ਨਿਕਲ ਵੀ ਰਹੀਆਂ, ਬਿਲਕੁਲ ਸਾਫ਼ ਟਾਈਲਾਂ।
ਬਿਲਕੁਲ। ਦੇਖੋ, ਹੂੰ ਹੂੰ
ਜੇ ਉਹਨਾਂ ਨੂੰ ਇੱਥੇ ਸਹੀ ਟਾਈਲਾਂ ਨੂੰ ਆਪਾਂ ਕੱਢਣ ਦੀ ਬਜਾਏ ਉਹਨਾਂ ਦਾ ਯੂਜ਼ ਕਰ ਸਕਦੇ ਹਾਂ।
ਪ੍ਰੋਬਲਮ ਇਹ ਹੈ, ਜੇ ਉਹ ਪੁਰਾਣੀਆਂ ਯੂਜ਼ ਕਰੂਗੇ ਤਾਂ ਫਿਰ ਜਿਹੜੇ ਇਹਨਾਂ ਦੇ ਚਾਹਵਾਨ ਠੇਕੇਦਾਰ ਹੈਗੇ ਆ, ਜਿਹੜੇ ਇਹਨਾਂ ਦੇ ਆਪਣੇ ਹੀ ਠੇਕੇਦਾਰ ਹੈਗੇ ਆ, ਉਹਨਾਂ ਦੀ ਜਾਂ ਆਪਣੀਆਂ ਜੇਬਾਂ ਕਿੱਥੋਂ ਭਰਾਂਗੇ? ਇਹ ਕਿੱਥੋਂ ਭਰੂਗੇ ਆਪਣੀਆਂ ਜੇਬਾਂ ਤੇ ਕਿੱਦਾਂ ਇਹ ਜਨਤਾ ਨੂੰ ਪਾਗਲ ਬਣਾਉਗੇ? ਸੋ ਤੁਸੀਂ ਸਾਰੇ ਦੇਖਦੇ ਹੋ, because media ਅੱਜ ਕੱਲ੍ਹ ਇੰਨਾ ਐਕਟਿਵ ਹੈ, ਠੀਕ ਹੈ, ਚੀਜ਼ ਬਾਅਦ 'ਚ ਹੁੰਦੀ ਹੈ, ਮੀਡੀਆ ਪਹਿਲਾਂ ਉੱਥੇ ਪਹੁੰਚਿਆ ਹੁੰਦਾ ਹੈ ਤੇ ਮੀਡੀਆ ਨੂੰ ਬਹੁਤ ਅੱਛੇ ਤਰੀਕੇ ਨਾਲ ਪਤਾ ਕਿ ਇਹ ਕੀ ਚੀਜ਼ ਇੱਥੇ ਚੱਲ ਰਹੀ ਹੈ। ਕਿਉਂਕਿ ਵਾਰਡ ਨੰਬਰ 17 ਦੇ ਵਿੱਚ ਮੈਨੂੰ ਨਹੀਂ ਲੱਗਦਾ ਇੱਦਾਂ ਦਾ ਕੋਈ ਕੰਮ ਡਿਵੈਲਪਮੈਂਟ ਦਾ ਹੈਗਾ ਜਿਹੜਾ ਆਪਾਂ ਨਹੀਂ ਕਰਾਇਆ। ਆਪਾਂ ਆਪ ਖੜ੍ਹੇ ਹੋ ਕੇ ਕੰਮ ਕਰਾਇਆ ਉੱਥੇ, ਐਂਡ 20-20 ਸਾਲ ਪੁਰਾਣੀਆਂ ਸੜਕਾਂ ਜਿਹੜੀਆਂ ਉੱਥੇ ਬਣੀਆਂ, ਬਟ ਜਿਹੜਾ ਇਹ ਕੰਮ ਹੋਇਆ ਹੈ ਮੇਰੇ ਖਿਆਲ ਨਾਲ ਬਿਲਕੁਲ ਗਲਤ ਹੈਗਾ ਐਂਡ ਆਪਾਂ ਜ਼ਰੂਰ ਇਹਦੀ ਜਿਹੜੀ ਹੈ ਕਮਿਸ਼ਨਰ ਸਾਹਿਬ ਨੂੰ ਇਹਦੀ ਰਿਟਨ 'ਚ ਕੰਪਲੇਂਟ ਦੇਵਾਂਗੇ ਆਪਣੇ ਵੱਲੋਂ।
ਅਸੀਂ ਪਿੱਛੇ ਵੀ ਹੁਣੇ ਹੋ ਕੇ ਆਏ ਪਾਰਕ ਜਿਹੜਾ, ਉੱਥੇ ਵੀ ਟਾਈਲਾਂ ਸੇਮ ਇੱਦਾਂ ਹੀ ਕੱਢ ਹੈਗੀਆਂ।
ਤੁਸੀਂ ਮੇਰੇ ਖਿਆਲ ਨਾਲ ਸ਼ਿਵ ਪਾਰਕ ਵਾਲੇ ਪਾਸਿਓਂ ਤੁਸੀਂ ਆਏ ਹੋ।
ਸ਼ਿਵ ਪਾਰਕ, ਹਾਂਜੀ।
ਸ਼ਿਵ ਪਾਰਕ ਦਾ ਵੀ ਇਹਨਾਂ ਨੇ MLA grant ਤੋਂ ਹੀ ਜਿਹੜਾ PWD ਦਾ ਕੰਮ ਹੀ ਸ਼ੁਰੂ ਕੀਤਾ ਹੈ, ਪਰ ਜਿਹੜੀ ਮੈਨੂੰ ਉਹਦੇ ਵਿੱਚੋਂ ਸੁਣਨ 'ਚੋਂ ਆਈ ਸੀ, ਕੱਲ੍ਹ ਉੱਥੇ ਕਿਤੇ ਮੈਂ ਗਿਆ ਸੀਗਾ ਤੇ ਉੱਥੇ ਗੱਲ ਸੁਣਨ 'ਚੋਂ ਆਈ ਸੀ ਕਿ ਜਿਹੜੀਆਂ ਇੰਟਰਨਲ ਜਿਹੜੀਆਂ ਅੰਦਰ ਵਾਲੀਆਂ ਟਾਈਲਾਂ ਉਹ ਉਖਾੜ ਕੇ ਉਹਨਾਂ ਨੇ ਬਾਹਰ ਲਾਉਣੀਆਂ, ਜਦ ਕਿ ਉਹਦਾ ਵੀ ਪੂਰਾ ਇੱਕ ਅੰਦਰ ਦਾ ਅਲੱਗ ਟੈਂਡਰ ਤੇ ਬਾਹਰਲਾ ਅਲੱਗ ਟੈਂਡਰ ਹੋਇਆ ਪਿਆ। ਤੇ ਦੇਖੋ ਜੀ, ਕਰਪਸ਼ਨ ਜਿਹੜੀ ਹੈ ਉਹ ਕਾਰਪੋਰੇਸ਼ਨ 'ਚ ਬਹੁਤ ਦੇਰ ਤੋਂ ਚੱਲ ਰਹੀ ਹੈ, ਬਹੁਤ ਵਾਰ ਇਹਦੇ ਮੁੱਦੇ ਵੀ ਉੱਠੇ ਹੈ, ਪਰ ਆਪਸੀ ਇਹਨਾਂ ਦਾ ਨਹੀਂ ਹੋ ਪਾ ਰਿਹਾ ਤੇ ਜਿਹਦੇ ਕਰਕੇ ਜਨਤਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਜਨਤਾ ਦਾ ਕੰਮ ਖਰਾਬ ਹੋਇਆ ਪਿਆ। ਤੇ ਕਿਉਂਕਿ ਨਾ ਸੜਕਾਂ 'ਚ ਚੱਲਣ ਨੂੰ ਸੜਕ ਹੈਗੀ ਹੈ ਪ੍ਰੋਪਰ, ਆਪਾਂ ਸ਼ਹਿਰ ਦਾ ਸਮਾਰਟ ਸਿਟੀ ਆਪਾਂ ਉੱਦਾਂ ਕਹਿੰਦੇ ਹਾਂ, ਕਿਉਂਕਿ ਕੇਂਦਰ ਦਾ ਪੈਸਾ ਸਾਰਾ ਆ ਰਿਹਾ, ਠੀਕ ਹੈ, ਬਟ ਕ੍ਰੈਡਿਟ ਕੋਈ ਹੋਰ ਲੈ ਰਿਹਾ। ਬਹੁਤ ਨਾਮੋਸ਼ੀ ਵਾਲੀ ਗੱਲ।
ਜਿਹੜਾ ਇਹ ਤੋੜਦੇ ਪਏ ਆ, ਟਾਈਲਾਂ ਕੱਢਦੇ ਪਏ ਆ, ਇਹਦਾ ਕੋਈ ਨੋਟਿਸ ਜਾਂ ਕੁਛ ਇਨਫੋਰਮੇਸ਼ਨ ਹੈਗੀ ਤੁਹਾਨੂੰ ਕੋਈ ਕਾਉਂਸਲਰ ਨੂੰ?
ਨਹੀਂ ਜੀ, ਸਾਨੂੰ ਸਾਡੇ ਆਫਿਸ 'ਚ ਕੋਈ ਵੀ ਲੈਟਰ ਨਹੀਂ ਹੈਗੀ, ਨਾ ਸਾਨੂੰ ਕੋਈ ਇਹਦੀ ਇਨਫੋਰਮੇਸ਼ਨ ਹੈਗੀ ਕਿ ਇਹ ਕੰਮ ਸ਼ੁਰੂ ਹੋਇਆ। ਤੇ ਮੇਰਾ ਪਹਿਲਾ ਸੇਮ ਕੁਐਸਚਨ ਹੀ ਠੇਕੇਦਾਰ ਨੂੰ ਇਹ ਸੀਗਾ ਕਿ ਅਸੀਂ ਚੁਣੇ ਨੁਮਾਇੰਦੇ ਹਾਂ ਇੱਥੇ ਦੇ, ਅਸੀਂ ਕਾਉਂਸਲਰ ਹੈਗੇ ਇਸ ਏਰੀਆ ਦੇ, ਵਾਰਡ ਨੰਬਰ 17 ਦੇ, ਤੇ ਸਾਨੂੰ ਜਦ ਇਨਫੋਰਮੇਸ਼ਨ ਨਹੀਂ ਹੈਗੀ ਤੇ ਉਹ ਕਹਿੰਦੇ ਨਹੀਂ ਜੀ, ਸਾਨੂੰ ਸੀਗਾ ਕਿ ਜਈ ਸਾਹਿਬ ਨੇ ਤੁਹਾਨੂੰ ਦੱਸਤਾ। ਨਾ ਸਾਨੂੰ ਜਈ ਵੱਲੋਂ ਇਨਫੋਰਮੇਸ਼ਨ ਹੈ, ਨਾ ਸਾਨੂੰ ਕਾਰਪੋਰੇਸ਼ਨ।
ਤੁਹਾਡੇ ਵੱਲੋਂ ਹੁਣ ਕੀ ਐਕਸ਼ਨ ਲਿਆ ਜਾਏਗਾ?
ਇਹਦੀ ਰਿਟਨ ਕੰਪਲੇਂਟ ਜਿਹੜੀ ਹੈ, ਫਿਲਹਾਲ ਤਾਂ ਮੈਂ ਕੰਮ ਰੁਕਵਾਤਾ ਇਹਦਾ, ਇਹਦੀ ਰਿਟਨ ਕੰਪਲੇਂਟ ਜਿਹੜੀ ਹੈ ਕਮਿਸ਼ਨਰ ਆਫਿਸ ਨੂੰ ਦਿੱਤੀ ਜਾਊਗੀ, ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਤੇ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਤੁਸੀਂ ਆਪ ਦੇਖ ਸਕਦੇ ਹੋ, ਤੁਸੀਂ ਮੇਰੇ ਖਿਆਲ ਨਾਲ ਸ਼ਾਰਟਸ ਵੀ ਲਿੱਤੇ ਆ, ਤੁਸੀਂ ਆਪ ਦੇਖ ਸਕਦੇ ਹੋ ਕਿ ਬਣੀ ਬਣਾਈ ਜਗ੍ਹਾ ਨੂੰ ਤੋੜਨ ਦਾ ਕੋਈ ਮਤਲਬ ਨਹੀਂ ਹੈ, ਠੀਕ ਹੈ। ਇੱਥੋਂ ਦੀ 100 ਕਦਮ ਤੇ ਦੂਰ ਚੱਲ ਜਾਈਏ, ਮਾਰਕੀਟ ਦੂਰ ਵੀ ਨਹੀਂ ਹੈਗੀ, ਇੱਥੋਂ ਦੀ ਬਿਲਕੁਲ ਬਾਹਰ ਵਾਲੀ ਸੜਕ ਜਿਹੜੀ ਹੈ ਉਹਦਾ ਬੇੜਾ ਗਰਕ ਹੋਇਆ ਪਿਆ। ਤੇ ਜਿਹੜੀਆਂ ਇਹਨਾਂ ਨੇ ਹੁਣ MLA grant 'ਚੋਂ ਸੜਕਾਂ ਬਣਾਈਆਂ, ਮੈਂ ਤੁਹਾਨੂੰ ਅੱਜ ਵੀ ਦਿਖਾ ਸਕਦਾ, ਸ਼ਾਇਦ ਤੁਹਾਡੇ ਕਮਲ ਵਿਹਾਰ ਵੀ ਬਣੀ ਹੈ, ਆਪਣੇ ਗੁਰੂ ਗੋਬਿੰਦ ਸਿੰਘ ਐਵਨਿਊ ਵੀ ਸੜਕਾਂ ਬਣੀਆਂ, ਉਹਦੀਆਂ ਬਜਰੀਆਂ ਜਿਹੜੀਆਂ ਉਹ ਬਾਹਰ ਨਿਕਲ ਆ ਚੁੱਕੀਆਂ, ਠੀਕ ਹੈ। ਸੋ ਅੰਧੇਰ ਨਗਰੀ ਚੌਪਟ ਰਾਜਾ, ਚਾਹੇ ਉਹ ਮੇਅਰ ਸਾਹਿਬ ਹੈਗੇ ਆ, ਚਾਹੇ ਉਹ MLA ਸਾਹਿਬ ਹੈ, ਬੇੜਾ ਗਰਕ ਕਰਕੇ ਰੱਖਤਾ ਹੈ, ਕਿਉਂਕਿ ਵੋਟਾਂ ਆ ਗਈਆਂ, ਕੁਛ ਤਾਂ ਦਿਖਾਣਾ ਹੈ, 4 ਸਾਲ ਕੁਛ ਕੀਤਾ ਨਹੀਂ ਹੈਗਾ। ਇਹ ਚੀਜ਼।